ਇਹ ਗੁਰਬਾਣੀ ਕਹਿੰਦੀ ਕਿਨਕਾ ਏਕ ਜੀਵ ਜਾਨ 1430 ਅੰਗ ਤਾਂ ਬਹੁਤ ਵੱਡੇ ਪਿਆਰੇ ਦੇ ਇੱਕ ਕਿਨਕਾ ਇੱਥੇ ਵੱਸ ਗਿਆ ਤੇ ਜ਼ਿੰਦਗੀ ਬਦਲ ਜਾਣੀ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰੇ ਦੇ ਦਰਬਾਰ ਚ ਵੀ ਘਟਨਾ ਘੱਟੀ ਸੀ ਮਹਾਰੇ ਨੂੰ ਕਹਿੰਦੇ ਜੀ ਸੰਗਤ ਕਿੰਨੇ ਤਰ੍ਹਾਂ ਦੀ ਹੈ ਮਹਾਰੇ ਕਹਿੰਦੇ ਦੋ ਤਰ੍ਹਾਂ ਦੀ ਕਹਿੰਦੇ ਜੀ ਕਿੱਦਾਂ ਮਹਾਰੇ ਕਹਿੰਦੇ ਦੋ ਗਲਾਸ ਪਾਣੀ ਦੇ ਮੰਗਾਏ ਹਜ਼ੂਰ ਨੇ ਉਹਦੇ ਇੱਕ ਗਲਾਸ ਦੇ ਵਿੱਚ ਪਤਾਸਾ ਪਾਤਾ ਤੇ ਇੱਕ ਦੇ ਵਿੱਚ ਪੱਥਰ ਪਾਤਾ ਕਹਿੰਦੇ ਹਲਾ ਦਿਓ 5 6 ਵਾਰੀ ਭਾਈ ਦਇਆ ਸਿੰਘ ਵਰਗੀ ਰੂਹ ਨੇ ਹਲਾਏ ਮਹਾਰਾਜ ਕਹਿੰਦੇ ਦੋਵੇਂ ਚੀਜ਼ਾਂ ਬਾਹਰ ਕੱਢੋ ਤੇ ਪੱਥਰ ਬਾਹਰ ਨਿਕਲ ਆਇਆ ਪਤਾਸਾ ਲੱਭੇ ਨਾ ਕਹਿੰਦੇ ਮਹਾਰਾਜ ਇਹ ਕਿਦਰ ਗਿਆ ਪਾਤਸ਼ਾਹ ਕਹਿੰਦੇ ਮੈਨੂੰ ਕੀਵਤਾ ਲੱਭ ਕੇ ਲਿਆਓ ਨਾ ਜੇ ਪੱਥਰ ਲੱਭ ਗਿਆ ਪਤਾਸਾ ਕਿੱਥੇ ਆਏ ਤੇ ਭਾਵਨਾ ਵਾਲਾ ਕਹਿੰਦੇ ਮਹਾਰਾਜ ਪਤਾਸਾ ਖੁਰ ਗਿਆ ਤੇ ਕਹਿੰਦੇ ਲੱਭਦਾ ਕਿਉਂ ਨਹੀਂ ਕਹਿੰਦੇ ਪਾਣੀ ਦੇ ਵਿੱਚ ਮਿਲ ਗਿਆ ਐਸੀ ਤਰ੍ਹਾਂ ਹੀ ਮੇਰਾ ਬਾਦਸ਼ਾਹ ਕਹਿੰਦਾ ਸਿੱਖਾ ਤੂੰ ਮੱਥਾ ਟੇਕਣ ਆਇਆ ਜ਼ਰੂਰ ਹੈ ਪਰ ਕਿਤੇ ਮੇਰੇ ਵਿੱਚ ਸਮਾ ਜਾਂਦਾ ਨਾ ਗੱਲ ਵੱਖਰੀ ਹੁੰਦੀ ਹੈ ਤੂੰ ਪੱਥਰ ਵਰਗਾ ਰਹਿ ਗਿਆ ਵੀ ਜਿੰਨਾ ਚਿਰ ਕਥਾ ਹੁੰਦੀ ਸਿੰਘ ਬੋਲਦੀ ਉਹਨਾਂ ਚਿਰ ਲੂ ਕੰਡੇ ਖੜੇ ਆਏ ਤੇ ਬਾਅਦ ਵਿੱਚ ਜਦੋਂ ਸਮਾਪਤੀ ਹੁੰਦੀ ਤੇ ਫੇਰ ਪੱਥਰ ਸੁੱਕੇ ਦਾ ਸੁੱਕਾ ਰਹਿ ਜਾਂਦਾ ਹੈ ਇਕਟ ਨਾਮਾਰੇ ਨੇ ਕਰਕੇ ਸਿੱਧ ਕਰਤਾ ਮਾਰੇ ਕਹਿੰਦੇ ਤੁਸੀਂ ਪਤਾਸੇ ਵਰਗੇ ਬਾਨਾ ਕਿ ਪੱਥਰ ਵਰਗੇ ਤੇ 100 ਦੇ ਵਿੱਚੋਂ ਦੋ ਨਿਕਲੇ ਪਤਾਸੇ 98 ਪੱਥਰ ਹੀ ਨਿਕਲੇ ਜੇ ਕੋ ਬਚਨ ਕਰਿਓ ਅੱਜ ਤੇ ਜਿੱਦਾਂ ਪੱਥਰ ਪੱਥਰ ਰਹਿ ਗਿਆ ਪਤਾਸਾ ਖੁਰ ਗਿਆ ਜੇ ਸੱਚੀ ਕਥਾ ਨੂੰ ਪਿਆਰ ਕਰਦੇ ਕੀਰਤਨ ਨੂੰ ਤੇ ਆਪਣੀ ਜ਼ਿੰਦਗੀ ਨੂੰ ਚੇਂਜ ਕਰ ਦਿਓ ਝੂਠ ਬੋਲਣਾ ਛੱਡ ਦਿਓ ਨਿੰਦਿਆ ਕਰਨੀ ਛੱਡ ਦਿਓ ਕਿਸੇ ਦਾ ਹੱਕ ਖਾਣਾ ਬੰਦ ਕਰ ਦਿਓ ਕਿਸੇ ਦਾ ਦਿਲ ਦਿਖਾਉਣਾ ਬੰਦ ਕਰ ਦਿਓ